scorpio ਸਵਾਰ ਪੁਲਿਸ constable ਨੂੰ ਕੁਚਲ ਕੇ ਫਰਾਰ ਹੋ ਗਏ। constable ਦੀਆਂ ਦੋਨੋਂ ਲੱਤਾਂ ਕੁਚਲੀਆਂ ਗਈਆਂ। ਇਹ ਘਟਨਾ jalandhar ਦੇ ਮਾਡਲ ਟਾਊਨ ਇਲਾਕੇ ਦੀ ਹੈ। ਹਸਪਤਾਲ 'ਚ ਪਿਆ ਇਹ constable ਸ਼ਿਕਾਇਤ ਸੁਣਨ ਗਿਆ ਸੀ। ਦਰਅਸਲ ਪੀਸੀਆਰ ਨੂੰ ਸੂਚਨਾ ਮਿਲੀ ਸੀ ਕਿ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਕੋਲ scorpio ਸਵਾਰਾਂ ਦੀ ਲੜਾਈ ਹੋ ਰਹੀ ਹੈ। ਜਦੋਂ ਦੋ ਪੁਲਿਸ ਕਰਮੀ ਮੌਕੇ ਤੇ ਪਹੁੰਚੇ ਤਾਂ constable ਲਖਵਿੰਦਰ ਸਿੰਘ ਤੇ ਸਫੇਦ ਰੰਗ ਦੀ scorpio ਚੜ੍ਹਾ ਦਿੱਤੀ ਗਈ।
ਰਿਕੁਐਸਟ ਮਿਲੀ ਸੀਗੀ ਕਿ 100 ਨੰਬਰ ਤੇ ਕਾਲ ਆਈ ਸੀ ਕਿ ਕੁਝ scorpio ਲੜਕਿਆਂ ਨੇ ਕੁਲਫੀ ਵਾਲੇ ਨੂੰ ਕੁੱਟਮਾਰ ਕੀਤੀ ਹੈ ਤੇ ਪੀਸੀਆਰ 27 ਨੰਬਰ ਮੌਕੇ ਤੇ ਪੁੱਜਿਆ ਸੀਗਾ ਤੇ ਉਹਨਾਂ ਨੇ ਗੱਡੀ ਦਾ ਪਿੱਛਾ ਕੀਤਾ। ਅੱਗੇ ਜਾ ਕੇ ਉਹ ਨੁੱਕਰ 'ਚ ਖੜੀ ਸੀਗੀ ਤੇ ਗੱਡੀ ਬੈਕ ਕਰਕੇ ਫਿਰ ਮਾਰ ਦੇਣ ਦੀ ਨੀਅਤ ਦੇ ਨਾਲ ਮੋਟਰਸਾਈਕਲ 27 ਨੰਬਰ ਤੇ ਲਖਵਿੰਦਰ ਸਿੰਘ ਸੀਗਾ, ਉਹਦੇ ਉੱਤੇ ਚਾੜ੍ਹ ਦਿੱਤੀ ਗੱਡੀ।
ਜ਼ਖਮੀ ਪੁਲਿਸ ਕਰਮੀ ਸਿਵਲ ਹਸਪਤਾਲ 'ਚ ਜੇਰੇ ਇਲਾਜ ਹੈ ਤੇ ਮੁਲਜ਼ਮ ਕੌਣ ਸਨ, ਇਸ ਬਾਰੇ ਫਿਲਹਾਲ ਕੁਝ ਪਤਾ ਨਹੀਂ ਲੱਗ ਪਾਇਆ ਹੈ।